ਅੱਜ ਇੱਕ ਲੋਕਤੰਤਰ ਦੀ ਜਿੱਤ ਹੋਈ ਹੈਗੀ ਹੈ ਪੂਰੇ ਭਾਰਤ ਦੇਸ਼ ਦੇ ਵਿੱਚ। ਜਿਹੜਾ ਮੋਦੀ ਦੀ ਗੰਦੀ ਸਰਕਾਰ ਨੇ, ਇਹਨਾਂ ਦੀ ਜਿਹੜੀ ਮਾੜੀ ਸੋਚ ਹੈਗੀ ਆ ਕਿ ਓਪੋਜੀਸ਼ਨ ਨੂੰ ਇਹਨਾਂ ਨੇ ਖਤਮ ਕਰਨ ਦਾ ਜਿਹੜਾ ਬੀੜਾ ਅਪਣਾਇਆ ਹੋਇਆ, ਜੋ ਉਹਨਾਂ ਦੇ ਮੂੰਹ ਤੇ ਚਪੇੜਾਂ ਹੈਗੀਆਂ। ਇਹ ਮੋਦੀ ਹੈ ਜਿਹੜਾ ਪੂਰੇ ਭਾਰਤ ਦੇਸ਼ ਦੇ ਵਿੱਚ ਓਪੋਜੀਸ਼ਨ ਪਾਰਟੀ ਨੂੰ ਖਤਮ ਕਰਨ ਤੇ ਲੱਗਿਆ ਹੋਇਆ। ਮੋਦੀ ਦਾ ਇੱਕੋ ਡਰ ਹੈਗਾ, ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਤੋਂ ਇੰਨਾ ਡਰਦਾ ਹੈ ਕਿ ਉਹਨੂੰ ਮੁੱਖ ਮੰਤਰੀ ਹੁੰਦਿਆਂ ਹੋਇਆਂ ਵੀ ਪੂਰੇ ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਦੇ ਵਿੱਚ ਕੀ ਉਹਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਅੱਜ ਲੋਕਤੰਤਰ ਦੀ ਜਿੱਤ ਹੋਈ ਹੈ, ਅੱਜ ਲੋਕਾਂ ਦੀ ਜਿੱਤ ਹੋਈ ਹੈ, ਅੱਜ ਬਾਬਾ ਸਾਹਿਬ ਬਣਾਏ ਹੋਏ ਸੰਵਿਧਾਨ ਦੀ ਜਿੱਤ ਹੋਈ ਹੈਗੀ ਹੈ, ਜਿਹੜਾ ਕਿ ਅੱਜ ਕਾਨੂੰਨ ਦੇ ਹਿਸਾਬ ਨਾਲ ਸੁਪਰੀਮ ਕੋਰਟ ਤੋਂ, ਸਾਡੇ ਮਾਨਯੋਗ ਸੁਪਰੀਮ ਕੋਰਟ ਜਿਹੜੇ ਹੈਗੇ, ਉਹਨਾਂ ਨੇ ਅੱਜ ਜਿਹੜੀ ਜ਼ਮਾਨਤ ਦਿੱਤੀ ਹੈਗੀ ਇੱਕ ਜੂਨ ਤੱਕ। ਤੋਂ ਮੈਂ ਇਹ ਸਮਝਦਾ ਐਡੀ ਵੱਡੀ ਜਿੱਤ ਜਿਹੜੀ ਹੈਗੀ ਆ, ਪੂਰੀ ਆਮ ਆਦਮੀ ਪਾਰਟੀ ਇੱਥੇ ਜਿਹੜੀ ਹੈਗੀ ਆ ਉਹ ਖੁਸ਼ੀ ਮਨਾ ਰਹੀ ਹੈਗੀ ਕਪੂਰਥਲੇ ਦੇ ਵਿੱਚ। ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਇੰਡੀਆ ਨਾਮ ਦਾ ਗਠਬੰਧਨ ਹੈਗਾ ਆ, ਉਹਨੂੰ ਉਹਦੇ ਤੋਂ ਡਰਦੇ ਹੋਏ ਮੋਦੀ ਨੇ ਜਿਹੜਾ ਹੈਗਾ ਇਹ ਕਦਮ ਚੱਕਿਆ ਔਰ ਉਹ ਇਸ ਵੇਲੇ ਫੇਲ ਹੋ ਗਿਆ। ਇਹ ਉਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ ਜਿਹੜੀ ਕਹਿੰਦੀ ਹੁੰਦੀ ਸੀ ਅਬ ਕੀ ਬਾਰ ਚਾਰ ਸੌ ਪਾਰ। ਇਹ ਉਹੀ ਹੁਣ ਸਰਕਾਰ ਹੈਗੀ ਆ, ਇਹਨਾਂ ਨੂੰ ਚਾਰ ਸੌ ਪਾਰ ਦਾ ਜਿਹੜਾ ਨਾਰਾ ਖਤਮ ਹੋ ਗਿਆ। ਇਸ ਵੇਲੇ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਆ, ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਨੂੰ ਪਾੜਨ ਤੇ ਲੱਗੀ ਹੋਈ ਆ। ਇਹ ਕਦੀ ਮੰਗਲ ਸੂਤਰ ਦਾ ਮੁੱਦਾ ਲੈ ਆਉਂਦੇ ਨੇ, ਇਹ ਕਦੀ ਧਰਮਾਂ ਦਾ ਮੁੱਦਾ ਲੈ ਆਉਂਦੇ ਨੇ। ਪਹਿਲਾਂ ਇਹਨਾਂ ਲੋਕਾਂ ਨੇ ਸਾਨੂੰ ਧਰਮਾਂ ਦੇ ਵਿੱਚ ਵੰਡਿਆ, ਫਿਰ ਉਹਨਾਂ ਲੋਕਾਂ ਨੇ ਸਾਨੂੰ ਜਿਹੜਾ ਹੈਗਾ ਆ ਜਾਤਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਵੰਡਿਆ। ਸਾਡੀ ਜਿਹੜੀ ਸੋਚ ਹੈਗੀ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਜਿਹੜੀ ਹੈਗੀ ਆ, ਅਸੀਂ ਲੈ ਕੇ ਸਮਰਪਿਤ ਹੋਏ ਆ। ਅੱਜ ਅਸੀਂ ਇੱਥੇ ਭਗਤ ਸਿੰਘ ਚੌਂਕ ਆ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇਹ ਜਿਹੜੀ ਅ, ਮੂਰਤੀ ਹੈਗੀ ਹੈ, ਜਿਹੜਾ ਇੱਥੇ ਤੇ ਇਹਨਾਂ ਦਾ ਹੈਗਾ ਆ, ਤੇ ਅਸੀਂ ਇਹਨਾਂ ਨੂੰ ਇੱਥੇ ਫੁੱਲ ਅਰਪਿਤ ਕਰਦੇ ਹੋਏ ਅਸੀਂ ਇਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਇਸ ਭਾਰਤ ਨੂੰ ਜਿਹੜਾ ਆਜ਼ਾਦ ਕਰਾਇਆ ਸੀ, ਅੱਜ ਦੁਬਾਰਾ ਜਿਹੜੀ ਆਜ਼ਾਦੀ ਦੀ ਲੜਾਈ ਅਸੀਂ ਜਿੱਤੀ ਹੈਗੀ ਆ। ਇਸ ਕਰਕੇ ਪੂਰੇ ਕਪੂਰਥਲੇ ਦੇ ਵਿੱਚ, ਸਾਰੀ ਜਨਤਾ ਦੇ ਵਿੱਚ, ਪੂਰੇ ਪੰਜਾਬ 'ਚ, ਪੂਰੇ ਭਾਰਤ ਦੇਸ਼ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਲੋਕਾਂ 'ਚ ਖੁਸ਼ੀ ਦੀ ਲਹਿਰ ਹੈਗੀ ਆ। ਇਹ ਬਹੁਤ ਵੱਡੀ ਜਿੱਤ ਹੈਗੀ ਆ। ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕ।
ਸਰ, ਤੁਸੀਂ ਜਿੱਦਾਂ ਕਿ ਇਲੈਕਸ਼ਨ ਨੂੰ ਥੋੜੇ ਦਿਨ ਰਹਿ ਗਏ, ਤੁਸੀਂ ਆਪ ਵੋਟਰਾਂ ਤੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਵੋਟਰਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਧਰਮਾਂ ਦੇ ਨਾਮ ਤੇ ਪਾੜਨ ਦੀ ਕੋਸ਼ਿਸ਼ ਕੀਤੀ, ਜਿਹੜੇ ਲੋਕਾਂ ਨੇ ਤੁਹਾਨੂੰ ਜਾਤਾਂ ਦੇ ਨਾਮ ਤੇ ਪਾੜਨ ਦੀ ਕੋਸ਼ਿਸ਼ ਕੀਤੀ, ਧਰਮ ਸਿਰਫ ਇੱਕੋ ਹੈਗਾ ਇਨਸਾਨੀਅਤ ਦਾ, ਜਾਤਾਂ ਸਿਰਫ ਦੋ ਹੈਗੀਆਂ, ਮਰਦ ਤੇ ਔਰਤ ਦੀਆਂ। ਤੋ ਅੱਜ ਬਹੁਤ ਵੱਡੀ ਜਿੱਤ ਹੈਗੀ ਆ। ਮੈਂ ਕਪੂਰਥਲੇ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਇਸ ਇਲੈਕਸ਼ਨ ਦੇ ਵਿੱਚ ਖੜੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਮੋਦੀ ਦੇ ਮੂੰਹ ਤੇ ਉਹ ਇੱਕ ਚਪੇੜਾਂ ਦੇ ਤਰ੍ਹਾਂ ਜਿਹੜਾ ਹੈਗਾ ਹੈ, ਇਹ ਜਿਹੜਾ ਇਹ ਬਟਨ ਜਿਹੜਾ ਝਾੜੂ ਦੇ ਨਿਸ਼ਾਨ ਦਾ ਬਟਨ ਦੱਬਿਆ ਜਾਵੇ। ਧੰਨਵਾਦ ਜੀ।
ਜਿਹੜੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਰਿਹਾਈ ਮਿਲੀ ਹੈ, ਉਹਦੀ ਖੁਸ਼ੀ ਵਿੱਚ ਅੱਜ ਅਸੀਂ ਸਾਰੀ ਆਮ ਆਦਮੀ ਪਾਰਟੀ ਕਪੂਰਥਲਾ ਦੇ ਲੀਡਰ ਸਾਰੇ ਇਕੱਠੇ ਹੋ ਕੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਅਹ, ਮਤਲਬ ਅਹ, ਨਮਨ ਕੀਤਾ, ਉਹਨਾਂ ਨੂੰ ਚਰਨ ਬੰਦਨਾ ਕੀਤੀ ਹੈ। ਉਸ ਤੋਂ ਬਾਅਦ ਅਸੀਂ ਲੱਡੂ ਵੰਡੇ ਨੇ ਔਰ ਸਾਡੀ ਪਾਰਟੀ ਦੇ ਇਕਜੁੱਟ ਹੋ ਕੇ ਸਾਰੇ ਅਹੁਦੇਦਾਰ, ਸਾਰੇ ਮੈਂਬਰ ਅੱਜ ਖੁਸ਼ੀ ਮਨਾ ਰਹੇ ਆ ਔਰ ਮੋਦੀ ਦੀ ਬੜੀ ਤਕੜੀ ਹਾਰ ਹੋਈ ਹੈ, ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਮੋਦੀ ਨੂੰ ਜਿਹੜਾ ਡਰ ਸਤਾ ਰਿਹਾ ਸੀ, ਉਹਦਾ ਡਰ ਬਰਕਰਾਰ ਹੈ ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਰਲ ਮਿਲ ਕੇ ਜਿਹੜਾ ਕੇਜਰੀਵਾਲ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ ਆ, ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦੇ ਰਹੇ ਆ ਔਰ ਸਾਡਾ ਇੱਕ ਮਿਸ਼ਨ ਹੈ, ਮਿਸ਼ਨ ਹੈ ਕਿ ਤੇਰਾਂ ਦੀਆਂ ਤੇਰਾਂ ਐਮਪੀ ਸੀਟਾਂ ਜਿੱਤ ਕੇ ਪੂਰਾ ਇਸ ਵਾਰੀ ਤਹਿਲਕਾ ਮਚਾ ਦਿਆਂਗੇ। ਤੇਰਾਂ ਜ਼ੀਰੋ ਦਾ ਸਾਡਾ ਮਿਸ਼ਨ ਹੈ, ਉਹ ਪੂਰਾ ਹੋਏਗਾ। ਮੋਦੀ ਦਾ ਚਾਰ ਸੌ ਪਾਰ ਦਾ ਅੰਕੜਾ ਜਿਹੜਾ ਉਹ ਉਹ ਚਾਲੀਆਂ ਤੇ ਸਿਮਟ ਕੇ ਰਹਿ ਜਾਣਾ, ਉਹ ਕੋਈ ਅੰਕੜਾ ਨਹੀਂ। ਇਸ ਕਰਕੇ ਅਸੀਂ ਕੇਜਰੀਵਾਲ ਦੀ ਜਿੱਤ ਦੇ ਜਸ਼ਨ ਮਨਾ ਰਹੇ ਹਾਂ।
ਸਰ, ਤੁਸੀਂ ਕਪੂਰਥਲਾ ਦੇ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡਾ ਕਪੂਰਥਲੇ ਵੋਟਰਾਂ ਨੂੰ ਮੈਸੇਜ ਹੈ ਵੀ ਜ਼ੁਲਮ ਦੀ ਜਿਹੜੇ ਖਿਲਾਫ ਅਸੀਂ ਲੜਾਈ ਵਿੱਢੀ ਹੈ, ਉਹਦੇ ਵਿੱਚ ਸਾਡਾ ਸਾਥ ਦਿਓ। ਤੁਹਾਨੂੰ ਪਤਾ ਮੋਦੀ ਗੰਦੀ ਰਾਜਨੀਤੀ ਖੇਡ ਰਿਹਾ, ਬੀਜੇਪੀ ਗੰਦੀ ਰਾਜਨੀਤੀ ਖੇਡ ਰਹੀ ਆਰਐਸਐਸ ਨਾਲ ਰਲ ਕੇ। ਅਸੀਂ ਆਮ ਆਦਮੀ ਪਾਰਟੀ ਦਾ ਝੰਡਾ ਬਰਦਾਰ ਹਾਂ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਵੋਟ ਖਰਾਬ ਨਹੀਂ ਕਰਨੀ। ਪਹਿਲੀ ਜੂਨ ਨੂੰ ਠਾਹ ਠਾਹ ਕਰਦੀਆਂ ਵੋਟਾਂ ਜਿਹੜੀਆਂ ਨੇ, ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ ਮਾਰੋ, ਠਾਹ ਠਾਹ ਕਰਕੇ ਵੋਟ ਮੋਹਰਾਂ ਲਾਓ ਤੇ ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜੋ।
ਜੀ ਭਾਈ, ਕੀ ਨਾਮ ਆਪਣਾ ਜੀ?
Gobind Singh ji, Aam Aadmi Party district joint secretary.
Sir, ਜਿੱਦਾਂ ਅੱਜ ਆਮ ਆਦਮੀ ਪਾਰਟੀ ਦੇ ਸੀਐਮ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲ ਗਈ ਹੈ, ਤੁਸੀਂ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਜੀ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ, ਜਿਹੜਾ ਕਿ ਸਾਡਾ ਹੈੱਡ ਕਮਾਂਡਰ ਅੱਜ ਸੱਚੇ ਜਿੱਤ ਪ੍ਰਾਪਤ ਹੋ ਕੇ ਬਾਹਰ ਆਏ ਆ, ਤੇ ਇਸ ਕਰਕੇ ਅਸੀਂ ਅੱਜ ਭਗਤ ਸਿੰਘ ਚੌਂਕ ਤੇ ਲੱਡੂ ਵੰਡੇ, ਢੋਲਕੇ ਵਜਾਏ। ਬਹੁਤ ਬਹੁਤ ਅਸੀਂ ਧੰਨਵਾਦ ਕੀਤਾ ਵਾ ਵੀ ਸਾਡਾ ਸੀਐਮ ਸਾਹਿਬ, ਯਾਨੀ ਕਿ ਹੈੱਡ ਕਮਾਂਡਰ ਸਾਡਾ ਅ, ਕੇਜਰੀਵਾਲ ਸਾਹਿਬ ਬਾਹਰ ਆਏ ਆ ਜ਼ਮਾਨਤ 'ਚ। ਸੱਚਾ ਇੱਕ ਇਨਸਾਨ, ਸੱਚਾਈ ਦੇ ਤੌਰ ਤੇ ਜ਼ਮਾਨਤ ਹੋਈ ਆ, ਨਹੀਂ ਤਾਂ ਇਸ ਚੋਣ ਜਾਬਤੇ ਦੇ ਵਿੱਚ ਜ਼ਮਾਨਤ ਨਹੀਂ ਹੋ ਸਕਦੇ ਸੀ। ਜੇ ਸੱਚਾਈ ਹੈਗੀ ਸੀ ਕੇਜਰੀਵਾਲ ਸਾਹਿਬ ਦੀ ਤੇ ਜ਼ਮਾਨਤ ਹੋਈ ਹੈ। ਇਸ ਕਰਕੇ ਹੁਣ ਪੂਰਾ ਸਾਨੂੰ ਯਕੀਨ ਹੋ ਗਿਆ, ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਝੋਲੀ 'ਚ ਪਾਵਾਂਗੇ ਕੇਜਰੀਵਾਲ ਸਾਹਿਬ ਦੇ।
ਸਰ, ਤੁਸੀਂ ਜਿੱਦਾਂ ਆਪਣਾ ਕਪੂਰਥਲੇ ਦੀ ਜਨਤਾ ਨੂੰ, ਵੋਟਰਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਦੇ ਅਹ ਵੋਟਰਾਂ ਨੂੰ, ਸਾਰੇ ਜਨਤਾ ਨੂੰ ਮੈਸੇਜ ਦੇਣਾ ਚਾਹੁੰਦੇ, ਜੇ ਸਾਡੇ ਅਹ, ਕੇਜਰੀਵਾਲ ਸਾਹਿਬ ਹਾਈ ਕਮਾਂਡ ਦੀ ਸੱਚਾਈ ਹੈਗੀ ਸੀ, ਬਾਹਰ ਆਏ ਆ। ਇਸ ਕਰਕੇ ਸਾਡਾ ਆਮ ਆਦਮੀ ਪਾਰਟੀ ਨੂੰ ਸਾਰੀ ਜਨਤਾ ਤੇ ਸਾਰੇ ਵਰਕਰ ਖੁਸ਼ ਹੋ ਕੇ ਹੁਣ ਸਾਥ ਦੇਣ ਤੇ ਸਾਡੇ ਪੂਰੇ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਆਪਦੇ ਝੋਲੀ 'ਚ ਪਾਈਏ ਅਹ, ਦੂਜਾ ਅਰਵਿੰਦ ਕੇਜਰੀਵਾਲ ਜੀ ਦੇ, ਤੇ ਉਸ ਤੋਂ ਬਾਅਦ ਅਸੀਂ ਸਾਰਾ ਉੱਤੇ ਤੀਕਰ ਥੱਲੇ ਸਾਰੇ ਪੰਜਾਬ ਦੇ ਵਿੱਚ ਕੰਮਕਾਰ ਕਰਾਉਣ ਜੋਗੇ ਹੋਈਏ।
ਮੈਂ ਕਿਹਾ ਜੀ, ਬਹੁਤ ਪੂਰੇ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਾਰੇ ਇੰਨੀ ਖੁਸ਼ੀ ਦੀ ਲਹਿਰ ਅਹ, ਭਰੀ ਹੋਈ ਆ। ਸਾਰੇ ਹਰੇ- ਹਰੇਕ ਥਾਂ ਤੇ, ਸਾਰੇ ਆਪਣਾ ਸਟੇਟਾਂ ਦੇ ਵਿੱਚ, ਨਾ ਕਿ ਇਕੱਲੇ ਪੰਜਾਬ ਦੇ ਵਿੱਚ, ਸਾਰੇ ਲੋਕ ਖੁਸ਼ੀਆਂ ਮਨਾ ਰਹੇ ਆ ਔਰ ਲੱਡੂ ਜਿਸ ਤਰ੍ਹਾਂ ਅਸੀਂ ਵੰਡ ਰਹੇ ਆ, ਇਸੇ ਤਰ੍ਹਾਂ ਪ- ਪੂਰੀ ਦੁਨੀਆ ਲੱਡੂ ਵੰਡ ਰਹੀ ਆ। ਬਹੁਤ ਖੁਸ਼ੀ ਦਾ ਮਾਹੌਲ ਆ।
ਸਰ, ਤੁਹਾਨੂੰ ਕਿੱਦਾਂ ਲੱਗ ਰਿਹਾ ਸਰ?
ਅ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ, ਕਿੰਨੀ ਖੁਸ਼ੀ ਆ। ਸਾਰੇ ਇੱਕ- ਇਕੱਠੇ ਹੋ ਕੇ ਤੇ ਅ, ਖੁਸ਼ੀ ਮਨਾ ਰਹੇ ਆ। ਬਹੁਤ ਖੁਸ਼ੀ ਦਾ ਮਾਹੌਲ ਆ।
ਸਰ, ਤੁਸੀਂ ਵੋਟਰਾਂ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਅ, ਕੇਜਰੀਵਾਲ ਸਾਹਿਬ ਆ ਗਏ ਨੇ, ਤਗੜੇ ਹੋ ਗਏ, ਵੱਧ ਤੋਂ ਵੱਧ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੋਟਾਂ ਪੈ ਰਹੀਆਂ, ਆਮ ਆਦਮੀ ਵੋਟ- ਪਾਰਟੀ ਨੂੰ ਵੋਟ ਦੇ ਕੇ ਆਪਾਂ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾ ਔਰ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਤਾਂ ਕਿ ਵੱਧ ਤੋਂ ਵੱਧ ਸਾਡੇ ਸੰਸਦ ਮੈਂਬਰ ਹੋਣ ਤੇ ਸਾਡੇ ਤੇ ਖਾਸ ਕਰਕੇ ਗਰੀਬ ਲੋਕਾਂ ਦੀ ਆਵਾਜ਼ ਉਠਾਈ ਜਾਵੇ।
ਬੀਜੇਪੀ ਦੇ ਮੂੰਹ ਤੇ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡੀ ਚਪੇੜ ਮਾਰੀ ਹੈਗੀ ਆ।
ਹਾਂਜੀ
ਉਹਨਾਂ ਨੇ ਪ੍ਰੂਵ ਕਰਤਾ ਕਿ ਇੰਡੀਆ 'ਚ ਤਾਨਾਸ਼ਾਹੀ ਨਹੀਂ ਚੱਲੂਗੀ, ਕਿਉਂਕਿ ਕੇਜਰੀਵਾਲ ਸਾਹਿਬ ਬਿਨਾਂ ਕਿਸੇ ਜ਼ੁਲਮ ਬਿਨਾਂ ਕਿਸੇ ਜ਼ੁਲਮ ਕੀਤੇ, ਇਨੋਸੈਂਟ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਝੂਠੀ ਚਾਰਜ ਸ਼ੀਟ ਫਾਈਲ ਹੋਈ ਹੈ। ਤੇ ਅੱਜ ਅਸੀਂ ਦੇਸ਼ ਵਾਸੀਆਂ ਨੂੰ ਬਹੁਤ ਸਾਰੀ ਵਧਾਈ ਦਿੰਦੇ ਆ ਔਰ ਕਪੂਰਥਲੇ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਦੇ ਆ ਕਿ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਾਡਾ ਸਾਥ।
ਮੈਡਮ, ਜਿੱਦਾਂ ਕਿ ਇਲੈਕਸ਼ਨ ਨੂੰ ਥੋੜਾ ਟਾਈਮ ਰਹਿ ਗਿਆ ਵਾ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਾਂਗੀ ਕਿ ਸੱਚਾਈ ਦਾ ਸਾਥ ਦਿਓ, ਝੂਠ ਨੂੰ ਪਿੱਛੇ ਸੁੱਟੋ। ਅਗਰ ਅੱਜ ਅਸੀਂ ਸੱਚਾਈ ਦਾ ਸਾਥ ਨਹੀਂ ਦਿੰਦੇ ਤੇ ਕੱਲ ਨੂੰ ਮੋਦੀ ਸਾਡੇ ਕਨਸਟੀਟਿਊਸ਼ਨ ਨੂੰ ਪੂਰੀ ਤਰ੍ਹਾਂ ਕੁਚਲ ਦੇਗਾ ਤੇ ਸਾਡਾ ਵੋਟ ਪਾਉਣ ਦਾ ਅਧਿਕਾਰ ਵੀ ਵਾਪਸ ਲੈ ਲਏਗਾ।
ਬਿਲਕੁਲ ਖਤਮ ਹੋ ਗਈ। ਸੱਚ ਤੇ ਸਚਾਈ ਦੀ ਜਿੱਤ ਹੋਈ ਆ ਜੀ ਅੱਜ।
ਹਾਂਜੀ।
ਅੱਜ ਸਚਾਈ ਦੀ ਜਿੱਤ ਹੋਈ। ਜੋ ਵਿਰੋਧੀਆਂ ਦੇ ਮਨਸੂਬੇ ਸੀਗੇ, ਉਹ ਨਾਕਾਮ ਕਰਤੇ ਨੇ। ਸੱਚ ਦੇ ਅੱਗੇ ਉਹਨਾਂ ਨੇ ਘੁੱਟਨੇ ਟੇਕ ਲਏ ਨੇ ਤੇ ਸਾਡੇ ਜਿਹੜੇ ਸੁਪਰੀਮੋ ਕੇਜਰੀਵਾਲ ਸੀ, ਬਿਨਾਂ ਦੋਸ਼, ਬਿਨਾਂ ਕਿਸੇ ਕਾਰਨ ਅੰਦਰ ਸੀਗੇ, ਉਹ ਅੱਜ ਉਹਨਾਂ ਨੂੰ ਰਿਹਾ ਕਰਨੇ ਪਏ ਨੇ ਤੇ ਸਾਡੀ ਆਵਾ- ਸਾਰੀ ਆਵਾਮ, ਸਾਰੀ ਹੀ ਅ, ਦੇਸ਼ ਇਸ ਖੁਸ਼ੀ ਦਾ ਖੁਸ਼ੀ ਮਨਾ ਰਿਹਾ ਇਸ ਚੀਜ਼ 'ਚ ਜੀ।
ਮੈਡਮ, ਜਿੱਦਾਂ ਕਿ ਇਲੈਕਸ਼ਨ ਨੂੰ ਥੋੜੇ ਦਿਨ ਰਹਿ ਗਏ ਆ, ਮੈਡਮ, ਤੁਸੀਂ ਆਪਣੇ ਜਿਹੜੇ ਕਪੂਰਥਲੇ ਦੇ ਵੋਟਰਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹ ਵੋਟਰਾਂ ਨੂੰ ਮੈਸੇਜ ਦੇਣਾ ਚਾਹੁੰਦੀ ਵੀ ਵੱਧ ਤੋਂ ਵੱਧ ਅਸੀਂ ਆਮ ਆਦਮੀ ਪਾਰਟੀ ਨੂੰ, ਇੱਕ ਇਮਾਨਦਾਰ ਜਿਹੜੀ ਸਰਕਾਰ ਸੀ, ਜੋ ਸਾਡੇ ਅੱਜ ਨੇਤਾ ਜੀ ਬਾਹਰ ਆਏ ਨੇ, ਇਸ ਤੋਂ ਸਾਬਤ ਹੁੰਦਾ ਕਿ ਜੇ ਸਾਡੇ ਕੰਮ ਚੰਗੇ ਸੀ ਤਾਂ ਸਾਡੀ ਜਿੱਤ ਹੋਈ ਹੈ। ਤੇ ਸਾਰੇ ਹੀ ਵੋਟਰ ਪੂਰੇ ਤਨਦੇਹੀ ਨਾਲ ਪਾਰਟੀ ਨੂੰ ਸਪੋਰਟ ਕਰਨ ਤੇ ਵੋਟ ਦੇਣ, ਤਾਂ ਜੋ ਅਸੀਂ ਸਾਰੀਆਂ ਹੀ ਸੀਟਾਂ ਤੇਰਾਂ ਦੀਆਂ ਤੇਰਾਂ ਸਾਰਾ ਇੰਡੀਆ ਦੇ, ਪੰਜਾਬ 'ਚ ਸਾਰਾ।
ਅੱਜ ਇੱਕ ਨ- ਨੇਕੀ ਤੇ ਬਦੀ ਤੇ ਨੇਕੀ ਦੀ ਜਿੱਤ ਹੋਈ ਆ, ਕਿਉਂਕਿ ਸਾਰੇ ਅ- ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਸਾਹਿਬ ਨੂੰ ਧੱਕੇ ਨਾਲ ਜੇਲ੍ਹ ਵਿੱਚ ਦਿੱਤਾ ਗਿਆ ਸੀ, ਕਿਉਂਕਿ ਸ਼ਰਾਬ ਨੀਤੀ ਵਿੱਚ ਕੋਈ ਵੀ ਉਹਨਾਂ ਦਾ ਰੋਲ ਨਹੀਂ ਸੀ। ਇਸ ਕਰਕੇ ਅੱਜ ਸੁਪਰੀਮ ਕੋਰਟ ਨੇ ਇੱਕ ਮੋਦੀ ਸਾਹਿਬ ਦੇ ਮੂੰਹ ਤੇ ਚਪੇੜ ਮਾਰਨ ਵਾਲਾ ਹੀ ਕੰਮ ਕੀਤਾ, ਜਿਹੜਾ ਉਹਨਾਂ ਦੀ ਰਿਹਾਈ ਹੋਈ ਆ। ਅਸੀਂ ਉਸ ਪ੍ਰੋਗਰਾਮ ਦੇ ਸੰਬੰਧ ਵਿੱਚ ਅੱਜ ਸ਼ਹਿਰ ਵਾਸੀਆਂ ਨੂੰ ਲੱਡੂਆਂ ਦੇ ਨਾਲ ਲੱਡੂ ਵੰਡ ਕੇ ਸਵਾਗਤ ਕਰ ਰਹੇ ਹਾਂ।
ਸਰ, ਜੇ ਕਪੂਰਥਲਾ ਦੇ ਤੁਸੀਂ ਵੋਟਰਾਂ ਨੂੰ ਕਿ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਵੀ ਸਾਡੀ ਗੱਲ ਜਿਹੜੀ ਆਮ ਆਦਮੀ ਪਾਰਟੀ ਦੀ ਘਰ ਘਰ ਤੱਕ ਪਹੁੰਚਾਈ ਜਾਵੇ ਔਰ ਆਮ ਆਦਮੀ ਪਾਰਟੀ ਜੋ ਕੰਮ ਕਰਦੀ ਪਈ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਵੀ ਘਰ ਤੱਕ ਘਰ ਘਰ ਤੱਕ ਪਹੁੰਚਾਇਆ ਜਾਵੇ।
ਜਿੱਦਾਂ ਕਿ ਸਰ, ਪਿੱਛੇ ਜਿਹੇ ਆਮ ਆਦਮੀ ਪਾਰਟੀ ਦੇ ਕਿਸਾਨਾਂ ਨੇ ਘਿਰਾਵ ਕੀਤਾ, ਇਸ ਸੰਬੰਧ ਕੀ ਕਹਿਣਾ ਚਾਹੁੰਦੇ?
ਐਕਚੁਅਲੀ ਗੱਲ ਇਹ ਆ ਜੀ, ਕੁਝ ਬੰਦੇ ਜਿਹੜੇ ਪਲਾਂਟ ਕੀਤੇ ਹੁੰਦੇ ਆ, ਉਹ ਇਹ ਕੰਮ ਕਰਦੇ ਆ। ਬਾਕੀ ਜਿਹੜੇ ਆਮ ਆਲਮੋਸਟ ਸਾਰੇ ਖੁਸ਼ ਆ, ਕਿਉਂਕਿ ਦਸ ਘੰਟੇ ਬਿਜਲੀ, ਬਾਰਾਂ ਘੰਟੇ ਬਿਜਲੀ ਜ਼ਿਮੀਂਦਾਰਾਂ ਨੂੰ ਕਦੀ ਨਹੀਂ ਮਿਲੀ ਸੀ ਔਰ ਦਿਨ ਦੀ ਵਾਰੀ 'ਚ ਕਦੀ ਬਿਜਲੀ ਨਹੀਂ ਮਿਲੀ ਸੀ। ਜ਼ਿਮੀਂਦਾਰ ਬਹੁਤ ਖੁਸ਼ ਹਨ। ਇਸ ਕਰਕੇ ਇਹ ਜਿਹੜੇ ਲੋਕ ਆ ਸ਼ਰਾਰਤੀ ਅਨਸਰ ਵੀ ਇਹ ਕੰਮ ਕਰਦੇ ਪਏ ਨੇ।
ਠੀਕ ਹੈ ਸਰ।